ਗੱਡ ਗੜੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਦੀ ਕੁੜੀਆਂ ਤਾਂ ਦੋ ਦੋ ਘੜੇ ਚੁੱਕਦੀਆਂ, ਹੋਰਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੁੱਕਦੀਆਂ, ਮੇਰਾ ਕੜਾ।
ਤੁਹਾਡੇ ਚਾਅ ਪੂਰੇ ਹੋ ਗਏ?
ਹਾਂਜੀ ਹਾਂਜੀ।
ਹੋ ਰਹੇ ਜੀ, ਕੁੜੀਆਂ ਦੇ ਨਾਲ ਨਾਲ ਸਾਡੇ ਵੀ ਚਾਅ ਪੂਰੇ ਹੋ ਰਹੇ ਨੇ।
ਪੁਰਾਣਾ ਟਾਈਮ ਯਾਦ ਆ ਰਿਹਾ ਵੀ?
ਹਾਂਜੀ, ਅੱਜ ਬਿਲਕੁਲ ਜੀ, ਪੁਰਾਣਾ ਟਾਈਮ ਯਾਦ ਕਰਾਤਾ ਸਾਨੂੰ ਜੀ। ਹਾਂਜੀ ਹਾਂਜੀ।
ਮੇਰਾ ਮਾਹੀ ਬੰਗਲੇ ਜੋ ਬੋਲਦਾ ਨੀ, ਮੇਰਾ ਮਾਹੀ ਬੰਗਲੇ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨੀ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਢੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਹੋਰਾਂ ਨੇ ਪੀਤੀ ਤੁੱਕਾ ਤੁੱਕਾ, ਬਹੁਤੀ ਪੀ ਲਿਆ ਤੂੰ ਵੇ, ਹੁਣ ਮੈਂ ਹਾਂ ਤੂੰ ਵੇ, ਥੋੜੀ ਪੀ ਲਿਆ ਕਰ ਵੇ ਮੁੰਡਿਆ, ਕੁੱਤੇ ਚੜਦੇ ਮੂੰਹ ਵੇ, ਥੋੜੀ ਪੀ ਲਿਆ ਕਰ ਵੇ ਮੁੰਡਿਆ, ਕੁੱਤੇ ਚੜਦੇ ਮੂੰਹ ਵੇ।
ਮਤਲਬ ਜਿੰਨੀਆਂ ਕੁੜੀਆਂ ਸਾਡੀਆਂ ਸਾਡੀਆਂ ਮਾਤਾਵਾਂ ਦਾਦੀਆਂ ਸੀਗੀਆਂ, ਉਹ ਵੀ ਅੱਜ ਆ ਕੇ ਸਾਨੂੰ ਉੱਥੇ ਉਹ ਉਮਰ ਦੀਆਂ ਅੱਸੀ ਅੱਸੀ ਸਾਲ ਦੀਆਂ ਆ ਕੇ ਨੱਚ ਕੇ ਗਈਆਂ। ਸਾਨੂੰ ਇਹੀ ਹੌਸਲਾ ਵੀ ਅੱਜ ਉਹਨਾਂ ਦੇ ਹੱਡ ਗੋਡੇ ਚੱਲ ਰਹੇ ਨੇ, ਉਹਨੇ ਕਿਹੜੀਆਂ ਖੁਰਾਕਾਂ ਖਾਧੀਆਂ ਹੋਣਗੀਆਂ। ਇਹ ਆਉਣ ਵਾਲੀ ਪੀੜ੍ਹੀ ਨੂੰ ਇੱਕ ਮੈਸੇਜ ਵੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਇੱਕ ਜਿਹੜੀਆਂ ਕਿ ਧੀਆਂ ਦਾ ਤਿਉਹਾਰ ਹੁੰਦਾ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਕਿ ਕੁੜੀਆਂ ਰਲ ਕੇ ਪਿੰਡਾਂ ਦੇ ਵਿੱਚ ਜਿਹੜੀਆਂ ਕਿ ਤੀਆਂ ਮਨਾਉਂਦੀਆਂ ਨੇ, ਜਿਨ੍ਹਾਂ ਨੂੰ ਤੀਜ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਤੇ ਅੱਜ ਅਸੀਂ ਪਿੰਡ ਜਿਹੜਾ ਕਿ ਪਹੁੰਚੇ ਆ ਇੱਕ, ਤੇ ਪਿੰਡ ਦੇ ਵਿੱਚ ਜਿਹੜਾ ਕਿ ਅ, ਲਗਾਤਾਰ ਜਿਹੜੀ ਹੈ ਕਿ ਧੀਆਂ ਦੇ ਵੱਲੋਂ ਰੌਣਕਾਂ ਲਾਈਆਂ ਗਈਆਂ ਨੇ ਤੇ ਪਿੰਡਾਂ ਦੇ ਵਿੱਚ ਪੂਰੀ ਜਿਹੜੀ ਕਿ ਰੌਣਕ ਲੱਗੀ ਹੋਈ ਹੈ ਤੇ ਸਾਡੇ ਨਾਲ ਪਿੰਡਾਂ ਦੇ ਲੋਕ ਵੀ ਮੌਜੂਦ ਨੇ ਤੇ ਉੱਥੇ ਇੱਕ ਗਿੱਧਾ ਵੀ ਪੈ ਰਿਹਾ ਤੇ ਮਾਹੌਲ ਪੂਰਾ ਹੀ ਜਿਹੜਾ ਕਿ ਬਹੁਤ ਸੋਹਣਾ ਲੱਗ ਰਿਹਾ, ਮਾਹੌਲ ਦੇਖਣ ਨੂੰ ਵੀ ਲੱਗ ਰਿਹਾ। ਤੇ ਜਿਵੇਂ ਲੜਕੀਆਂ ਨੇ ਦੇਖਿਆ ਕਿ ਗਿੱਧਾ ਪਾਇਆ ਜਾ ਰਿਹਾ ਅੰਦਰ, ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਵੀ ਅੰਦਰ ਹੋਰ ਕੀ ਮਾਹੌਲ ਆ। ਅ, ਜਿਵੇਂ ਤੁਹਾਨੂੰ ਕਿਹਾ ਹੀ ਸੀਗਾ ਕਿ ਪਿੰਡ ਦੇ ਵਿੱਚ ਪੂਰੀ ਰੌਣਕ ਲੱਗੀ ਹੋਈ ਹੈ, ਸੋ ਅੱਜ ਸਾਡੇ ਨਾਲ ਮੌਜੂਦ ਵੀ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੂਰਾ ਮਾਹੌਲ ਐਨ ਗਰਮ ਹੋਇਆ ਪਿਆ ਹੈ।
ਠੀਕ ਹੈ ਜੀ।
ਤੀਆਂ ਮਨਾਈਆਂ ਜਾ ਤੀਆਂ ਮਨਾਈਆਂ ਜਾ ਰਹੀਆਂ ਨੇ, ਕਿਵੇਂ ਦਾ ਮਾਹੌਲ ਹੈ?
ਬਹੁਤ ਵਧੀਆ ਜੀ, ਸਾਰਿਆਂ ਨੂੰ।
ਤੇ ਅੱਜ ਤੁਸੀਂ ਉਰੇ ਪਿੰਡ ਦੀ ਨੂੰਹ ਹੋ ਕਿ
ਨੂੰਹ ਆ ਜੀ ਅਸੀਂ? ਹਾਂਜੀ।
ਤੇ ਕਿਵੇਂ ਦਾ ਉਰੇ ਪਹਿਲਾਂ ਵੀ ਹੋਇਆ ਫੰਕਸ਼ਨ?
ਦੋ ਸਾਲ ਹੋ ਗਏ ਜੀ। ਵਧੀਆ, ਬਹੁਤ ਵਧੀਆ ਮੌਕਾ ਮਨਾਇਆ ਜਾਂਦਾ।
ਸੰਧਾਰਾ ਸੰਧੂਰਾ ਆਇਆ?
ਹਾਂਜੀ।
ਅੱਜ ਕੱਲ ਤਾਂ ਬਹੁਤ ਸਾਰੀਆਂ ਜਿਹੜੇ ਕਿ ਤੀਆਂ ਦਾ ਤਿਉਹਾਰ ਅਲੋਪ ਹੁੰਦਾ ਜਾ ਰਿਹਾ।
ਨਹੀਂ ਜੀ, ਬਹੁਤ ਵਧੀਆ ਲੱਗਦਾ, ਸਮਕਾ ਤੇ ਰੌਣਕ ਲੱਗਦੀ ਹੈ, ਸਮਕਾ ਤੇ ਧੀਆਂ ਆਉਂਦੀਆਂ, ਬਹੁਤ ਚੰਗਾ ਲੱਗਦਾ।
ਇਹ ਸਾਉਣ ਦੇ ਮਹੀਨੇ 'ਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ, ਕਿਉਂ ਮਨਾਇਆ ਜਾਂਦਾ ਹੈ?
ਤਾਂ ਕਿ ਧੀਆਂ ਆਉਣ, ਇਕੱਠੀਆਂ ਆਉਣ, ਆਪਣੇ ਤਿਉਹਾਰ ਮਨਾਉਣ, ਇੱਕ ਦੂਜੇ ਨੂੰ ਮਿਲਣ ਜੁਲਣ। ਵੈਸੇ ਲੋਕ ਇੱਕ ਦੂਜੇ ਨੂੰ ਮਿਲਦੇ ਘੱਟ ਸੀ, ਹੁਣ ਆਪਾਂ ਤਿਉਹਾਰ ਮਨਾਉਂਦੇ ਹਾਂ ਤਾਂ ਕਿ ਇਕੱਠੇ ਰਹੀਏ, ਇੱਕ ਦੂਜੇ ਨੂੰ ਮਿਲੀਏ ਜੁਲੀਏ, ਤਾਂ ਇਹਨੂੰ ਧੀਆਂ ਦਾ ਤਿਉਹਾਰ ਕਹਿੰਦੇ ਆ।
ਕਹਿੰਦੇ ਜ਼ਿਆਦਾਤਰ ਕਹਿੰਦੇ ਜਿਹੜੇ ਅ, ਸਹੁਰੇ ਪਰਿਵਾਰ ਤੋਂ ਬਾਅਦ ਚੋਂ ਪੇਕੇ ਆਉਂਦੀਆਂ ਕੁੜੀਆਂ ਤੇ ਬਾਅਦ ਚੋਂ ਤਿਉਹਾਰ ਮਨਾਉਂਦੀਆਂ ਨੇ। ਤੇ ਨਣਦ ਭਰਜਾਈ ਨਾਲ ਫਿਰ ਕਿਵੇਂ ਮਿਲ ਕੇ ਇਕੱਠੇ ਗਿੱਧਾ ਪਾਉਂਦੇ ਹੋ?
ਬਹੁਤ ਗਿੱਧਾ ਵਧੀਆ ਪਾਉਂਦੀਆਂ ਨੇ ਜੀ।
ਅੱਜ ਬੋਲੀ ਹੋ ਜਵੇ?
ਹਾਂਜੀ।
ਬੋਲੀ ਪਾ ਦਿਓ।
ਚੱਲ ਨਣਦ ਭਰਜਾਈ ਦੀ ਪਾ ਬੋਲੀ।
ਚਲੋ।
ਪਾ।
ਪੇਕੇ ਸਹੁਰੇ ਭੈਣ
ਸਹੁਰਿਆਂ ਦੀ ਤਾਂ ਪਾਉਣ ਨਾ, ਤੂੰ ਨਣਦ ਭਰਜਾਈ ਦੀ ਪਾ।
ਚਲੋ।
ਭਰਜਾਈਆਂ ਭਰਜਾਈਆਂ ਹੱਸਤਾ ਸੀ।
ਅੱਛਾ, ਭਰਜਾਈਆਂ ਭਰਜਾਈਆਂ ਹੋ।
ਨਣਦ ਭਰ- ਅਸੀਂ ਉਹ ਆ ਦਰਾਣੀਆਂ ਜਠਾਣੀਆਂ।
ਅੱਛਾ, ਦਰਾਣੀ ਜਠਾਣੀ, ਕਿੰਨੀ ਕੁ ਲੜਾਈ ਹੁੰਦੀ ਹੈ?
ਨਾ ਹੁੰਦੀ ਨਹੀਂ।
ਲੜਾਈ ਨਹੀਂ ਹੁੰਦੀ। ਚਲੋ ਫਿਰ ਅੱਜ ਇੱਕ ਬੋਲੀ ਹੋ ਜਾਵੇ ਨਣਦ ਭ- ਅਹ ਜਠਾਣੀ ਤੇ ਦਰਾਣੀ ਦੇ ਨਾਲ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ।
ਮੈਂ ਕਿਹੜੀ ਪਾਉਂਗੀ? ਕਿਹੜੀ ਉਹ ਹੁਣ ਟਾਈਮ ਤੇ ਆਉਂਦੀ ਵੀ ਨਹੀਂ ਹੈਗੀ ਯਾਦ।
ਜਿਹੜੀ ਮਰਜ਼ੀ ਆਉਣ ਦਿਓ।
ਤੂੰ ਪਾ ਦੇ ਇੱਕ ਹੋਰ ਤੂੰ।
ਪਾ ਦੇ ਹੁਣ ਜਿਹੜਾ ਕੁਛ ਯਾਦ ਉਹੀ ਕਰਦੇ।
ਪਹਿਲਾਂ ਤਾਂ ਮੈਨੂੰ ਆ ਗਈ ਤੀ।
ਗੱਡ ਗੜੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ।
ਧਮਕ ਵੀ ਪੈਣੀ ਚਾਹੀਦੀ ਆ, ਪਤਾ ਲੱਗੇ ਕਿ ਵੀ ਬੋਲੀਆਂ ਪੈ ਰਹੀਆਂ ਨੇ, ਪਿੰਡਾਂ ਦੀਆਂ ਕੁੜੀਆਂ ਗਿੱਧਾ ਪਾ ਰਹੀਆਂ ਨੇ।
ਗੱਡ ਗੜੀਰੇ ਵਾਲਿਆ ਗੱਡ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ,
ਮੇਰਾ ਮਾਹੀ ਗੜਵਾ
ਨੀ ਮੈਂ ਗੜਵੇ ਦੀ ਡੋਰ।
ਤੁਸੀਂ ਵੀ ਪਾਓ ਹੁਣ, ਤੁਸੀਂ ਰਹਿ ਗਏ ਹੋ।
ਆ ਤੇ ਅੰਮਾ ਸਾਡੀ
ਇੱਕ ਮਿੰਟ, ਮੈਨੂੰ ਪੰਜ ਮਿੰਟ ਦੇ ਦਿਓ।
ਠੀਕ ਆ, ਤੇ ਇਹ ਤਾਂ ਪੰਜ ਮਿੰਟ ਮੰਗ ਰਹੇ ਨੇ। ਤੁਸੀਂ ਹੋਰ ਕੁਝ ਕਹਿਣਾ ਚਾਹੋਗੇ? ਪਿੰਡ 'ਚ ਇੰਨਾ ਵਧੀਆ ਤੁਹਾਡਾ ਮਾਹੌਲ।
ਜੀ, ਜਿਹੜਾ ਪ੍ਰੋਗਰਾਮ ਕੀਤਾ ਬਹੁਤ ਵਧੀਆ ਕੀਤਾ, ਨੂੰਹਾਂ ਦੇ ਵੀ ਪਸੰਦ ਆਉਂਦਾ, ਧੀਆਂ ਦੇ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ। ਆਏ ਸਾਲ ਲੱਗਦਾ, ਸਾਡਾ ਤਾਂ ਦੋ ਸਾਲ ਹੋ ਗਏ, ਪਰ ਜਿਹੜਾ ਵੀ ਹੁਣ ਕੁਛ ਵੀ ਹੋ ਗਿਆ ਬਹੁਤ ਵਧੀਆ ਹੋ ਗਿਆ।
ਅੱਜ ਕੱਲ ਦੀ ਯੂਥ ਨੂੰ ਇਹ ਜਿਹੜਾ ਕਿ ਬਹੁਤ ਘੱਟ ਪਤਾ ਤੀਆਂ ਬਾਰੇ।
ਜਦੋਂ ਦੀ ਜੀ ਆਹ ਝਾੜੂ ਵਾਲਿਆਂ ਦੀ ਸਰਕਾਰ ਆਈ ਆ, ਕਿਹੜਾ ਆਪਣੇ ਐਮਐਲਏ ਉਰੇ ਉਹ
ਸੁਖਵੀਰ ਰਾਏ ਸਾਹਿਬ।
ਰਾਏ ਸਾਹਿਬ ਨੇ, ਇਹਨਾਂ ਨੇ ਬਹੁਤ ਵਧੀਆ ਕੀਤਾ, ਜੋ ਵੀ ਕੀਤਾ ਵਧੀਆ ਕੀਤਾ। ਸਮਕਾ ਤੇ ਬਹੁਤ ਵਧੀਆ, ਸਾਰੇ ਇੱਕ ਦੇ ਪਿੰਡ 'ਚ ਹੋਣਾ ਚਾਹੀਦਾ। ਅਸੀਂ ਚਾਹੁੰਦੇ ਵੀ ਜਿਹੜੇ ਲਵੇ ਲੌਂਗ ਦੇ ਪਿੰਡ ਆ ਉਹਨਾਂ 'ਚ ਵੀ ਹੋਣਾ ਚਾਹੀਦਾ ਜੀ।
ਧੰਨਵਾਦ। ਸੋ ਮੈਂ ਚਾਹੁੰਦੀ ਹਾਂ ਕਿ ਆਪਾਂ ਹੋਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਦੇਖੀਏ ਕਿ ਜਿਵੇਂ ਬੋਲੀਆਂ ਪਾਈਆਂ ਜਾ ਰਹੀਆਂ, ਗਿੱਧਾ ਪਾਇਆ ਜਾ ਰਿਹਾ ਹੈ, ਕਿ ਪੂਰਾ ਮਾਹੌਲ ਐਨ ਅ, ਘੈਂਟ ਹੈ ਕਿ ਇੱਕ ਤੀਆਂ ਦਾ ਤਿਉਹਾਰ ਵੀ ਹੈ ਤੇ ਆਪਾਂ ਹੋਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਕਿਵੇਂ ਮਨਾਇਆ ਜਾ ਰਿਹਾ ਅੱਜ ਅ, ਜਿਹੜਾ ਧੀਆਂ ਦਾ ਤਿਉਹਾਰ ਆ?
ਬਹੁਤ ਵਧੀਆ। ਕਹਿੰਦੇ ਨੇ ਤਿਉਹਾਰ ਧੀਆਂ ਦਾ ਹੁੰਦਾ ਹੈ। ਬਹੁਤ ਵਧੀਆ ਚੱਲ ਰਿਹਾ ਸਾਡੇ ਪਿੰਡ ਪ੍ਰੋਗਰਾਮ।
ਕੀ ਕੀ ਵਿਸ਼ੇਸ਼ ਪ੍ਰਬੰਧ ਕੀਤੇ ਨੇ?
ਸਾਡੇ ਸਾਰੇ ਪ੍ਰਬੰਧ ਹੈ ਜੀ, ਜਿੱਕਣੇ ਬਾਹਰ ਦੀਆਂ ਕੁੜੀਆਂ ਆਉਣਗੀਆਂ ਵੀ ਉਹਨਾਂ ਦੀ ਉੱਠ ਬੈਠ ਕੇ ਕਰੀ ਜਾਏਗੀ, ਵੀ ਉਹਨਾਂ ਨੂੰ ਵੀ ਡੱਬੇ ਵੀ ਵੰਡੇ ਜਾਣਗੇ, ਉਹਨਾਂ ਦਾ ਰੋਟੀ ਪਾਣੀ ਦਾ ਸਾਰਾ ਪ੍ਰੋਗਰਾਮ ਅਸੀਂ ਕਰਿਆ।
ਅੱਛਾ, ਬਾਹਰੋਂ ਜਿਹੜੀਆਂ ਲੜਕੀਆਂ ਆ ਰਹੀਆਂ ਨੇ,
ਹਾਂਜੀ ਹਾਂਜੀ।
ਹਾਂਜੀ, ਉਹਨਾਂ ਲਈ ਸੰਧਾਰਾ ਜੀ, ਤੀਆਂ ਦਾ ਸੰਧਾਰਾ ਦਿੱਤਾ ਜਾਂਦੀ ਹਰ
ਪਿੰਡ
ਦਿੱਤਾ ਸਾਰਾ ਕੁਛ ਦਿੱਤਾ ਜਾਂਦਾ ਹੈਗਾ।
ਸਾਲ ਜੀ। ਹਾਂਜੀ
ਕੀ ਕੀ ਦਿੱਤਾ ਜਾਏਗਾ ਜਿਹੜਾ?
ਉਹਨਾਂ ਨੂੰ ਮਿਠਾਈ ਦਿੱਤੀ ਜਾਂਦੀ ਹੈ, ਕ ਕੱਪੜੇ ਵੀ ਦਿੱਤੇ ਜਾਂਦੇ ਆ, ਪੈਸੇ ਵੀ ਦਿੱਤੇ ਜਾਂਦੇ ਆ, ਉਹਨਾਂ ਦਾ ਪੂਰਾ ਸਤਿਕਾਰ ਦਿਆ ਜਾਂਦਾ ਹੈ ਅਤੇ ਉਹਨਾਂ ਨੂੰ ਬੁਲਾਇਆ ਵੀ ਜਾਂਦਾ ਹੈਗਾ ਕਈ ਦਿਨ ਪਹਿਲਾਂ ਵੀ ਧੀਆਂ 'ਤੇ ਆਉਣਾ ਹੈਗਾ ਕੁੜੀਆਂ ਨੂੰ।
ਹਾਂਜੀ, ਹਰ ਸਾਲ ਜੀ ਇੱਦਾਂ ਹੀ ਪ੍ਰੋਗਰਾਮ ਸਾਡੇ ਹੁੰਦਾ ਰਹਿੰਦਾ ਜੀ। ਬਹੁਤ ਵਧੀਆ ਇਹਨਾਂ ਨੇ ਪੰਚਾਇਤ ਨੇ ਸਾਡੇ ਲਈ ਕੀਤਾ।
ਅ, ਕਿੰਨਾ ਕੁ ਸਾਲ ਪਹਿਲਾਂ, ਮਤਲਬ ਕਿ ਜਿਵੇਂ ਪਹਿਲਾਂ ਦੇਖਿਆ ਨਹੀਂ ਸੀਗਾ ਕਿ ਧੀਆਂ ਦਾ ਜਿਹੜਾ ਇਹ ਤਿਉਹਾਰ ਮਨਾਇਆ ਜਾ ਰਿਹਾ ਸੀਗਾ, ਬੰਦ ਹੋ ਗਿਆ ਸੀਗਾ।
ਨਹੀਂ ਜੀ, ਚੌਥਾ ਸਾਲ ਲੱਗ ਗਿਆ ਸਾਡੇ ਤੀਆਂ ਮਨਾਉਂਦਿਆਂ ਨੂੰ। ਸਾਡੇ ਦਿਓਰ ਦੇ ਥਾਂ ਲੱਗਦਾ। ਇਹਨਾਂ ਨੇ ਬਹੁਤ ਵਧੀਆ, ਚਾਰ ਸਾਲ ਹੋ ਗਏ, ਤਿੰਨ ਸਾਲ ਪ੍ਰੋਗਰਾਮ ਸਾਡੇ ਬਹੁਤ ਵਧੀਆ ਚੱਲ ਰਿਹਾ।
ਅ, ਪੇਕਿਆਂ ਦੀਆਂ ਕੁੜੀਆਂ ਹੋ ਗਈਆਂ, ਮਾਫ ਕਰਨਾ, ਕੁੜੀਆਂ ਹੋ ਗਈਆਂ, ਨੋਹਾਂ ਹੋ ਗਈਆਂ, ਇਕੱਠੇ
ਹਾਂਜੀ, ਪਿਓਕਿਆਂ ਦੀਆਂ ਕੁੜੀਆਂ ਆ ਰਹੀਆਂ, ਨੌਹਾਂ ਸਾਰੀਆਂ ਹੀ ਆ ਰਹੇ ਨੇ।
ਸਾਰੇ ਆ ਰਹੇ ਨੇ।
ਹਾਂਜੀ।
ਹਾਂਜੀ। ਤੇ ਅੱਜ ਇੱਕ ਬੋਲੀ ਹੋ ਜਵੇ, ਗਰੁੱਪ ਬਣਿਆ ਹੋਇਆ, ਸੋ ਜੋਸ਼ ਵੀ ਦੇਖਣਾ ਬਾਕੀ ਆ ਅੱਜ। ਸੋ ਚਲੋ,
ਗਲੇਰੀਆਂ ਗਲੇਰੀਆਂ ਗਲੇਰੀਆਂ, ਕਾਲੀ ਪੱਗ ਨਾ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਕਾਲੀ ਪੱਗ ਬੰਨ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਗੁਲੇਰੀਆਂ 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 ਨੀ, ਕਾਲੀ ਪੱਗ ਬੰਨ ਲੈਣ ਦੇ, ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ ਨੀ। ਕਾਲੀ ਪੱਗ ਬੰਨ ਲੈਣ ਦੇ, ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ।
ਕਿੰਨਾ ਕੁ ਮਹੀਨੇ ਹੋ ਗਏ ਤਿਆਰੀ ਚੱਲਦਿਆਂ ਨੂੰ?
ਸਾਡੇ ਹਫਤੇ ਦੇ ਵਿੱਚ ਹੋ ਜਾਂਦੀ ਹੈ ਜੀ।
ਹਫ਼ਤੇ ਦੇ ਵਿੱਚ?
ਹਾਂਜੀ।
ਕਿੰਨੀਆਂ ਕੁ ਬੋਲੀਆਂ ਯਾਦ ਕਰਨੀਆਂ ਪੈਂਦੀਆਂ ਨੇ?
ਨਹੀਂ ਨਹੀਂ ਜੀ, ਬੋਲੀਆਂ ਤਾਂ ਤਕਰੀਬਨ ਯਾਦ ਕਰਕੇ ਵਾਈ ਦੀਆਂ ਜੀ।
ਅੱਜ ਕੱਲ ਦੀ ਕੁੜੀਆਂ ਨੂੰ ਦੇਖਿਆ ਹੀ ਹੈ ਕਿ ਬੋਲੀਆਂ ਬੋਲੀਆਂ ਘੱਟ ਹੀ ਹੁੰਦੀਆਂ ਨੇ।
ਨਹੀਂ ਮੈਮ, ਇੱਦਾਂ ਨਹੀਂ ਹੈਗਾ, ਜਿਹੜੀ ਪੰਜਾਬ।
ਸੌਣ ਵੀਰ ਇਕੱਠੀਆਂ ਕਰੇ, ਭਾਬੋ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਲੈ ਲੈ ਵੀ ਵੀਰਾ ਮੱਝੀਆਂ ਦੇ ਸੰਗਲੇ ਫੜਾਵੇ, ਭਾਬੋ ਪਾਵੇ ਮੱਥੇ ਚੂੜੀਆਂ। ਵੀਰਾ ਮੱਝੀਆਂ ਦੇ ਸੰਗਲੇ ਫੜਾਵੇ, ਭਾਬੋ ਪਾਵੇ ਮੱਥੇ ਚੂੜੀਆਂ।
ਪਹਿਲਾਂ ਦੀ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਉਹ ਵੀ ਐਵੇਂ ਤੀਆਂ ਮਨਾਉਂਦੀਆਂ ਸੀ, ਜਿਵੇਂ ਕਿ ਅੱਜ ਕੱਲ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਕਿ ਆਰਟੀਫਿਸ਼ਲ ਹੋ ਗਈਆਂ ਨੇ, ਉਵੇਂ ਹੀ ਅੱਜ ਕੱਲ
ਨਹੀਂ ਨਹੀਂ, ਸਾਡੇ ਬਹੁਤ ਵਧੀਆ ਇੱਕਣੀ ਆਪਣਾ ਅਸੀਂ ਆਪਣੇ ਕੁੜੀਆਂ ਨੂੰ ਲੈਦਾ ਜੇਕਰ ਪ੍ਰੋਗਰਾਮ ਚੱਲਦਾ ਸੀ ਲੈਦਾ ਲਾ ਕੇ ਦਿੰਦੇ ਆ ਵੀ ਆਪਣਾ ਉਰੇ ਆਪਣੀ ਚਾਅ ਪੂਰੇ ਕਰ ਜਾਣ ਜ਼ਿੰਦਗੀ ਦੇ।
ਤੁਹਾਡੇ ਚਾਅ ਪੂਰੇ ਹੋ ਗਏ?
ਹਾਂਜੀ ਹਾਂਜੀ
ਸਾਡੇ ਵਾਧੂ ਹੋ ਰਹੇ ਜੀ, ਕੁੜੀਆਂ ਦੇ ਨਾਲ ਨਾਲ ਸਾਡੇ ਵੀ ਚਾਅ ਪੂਰੇ ਹੋ ਰਹੇ ਨੇ।
ਪੁਰਾਣਾ ਟਾਈਮ ਯਾਦ ਆ ਰਿਹਾ ਵੀ ਆ?
ਹਾਂਜੀ ਹਾਂਜੀ, ਅੱਜ ਬਿਲਕੁਲ ਜੀ, ਪੁਰਾਣਾ ਟਾਈਮ ਯਾਦ ਕਰਾਤਾ ਸਾਨੂੰ ਜੀ। ਹਾਂਜੀ ਹਾਂਜੀ।
ਤੁਸੀਂ ਕੀ ਕੀ ਕਹਿਣਾ ਚਾਹੋਗੇ?
ਮੈਂ ਕਹਿਣੀ ਚਾਹੁੰਦੀ ਹਾਂ ਕਿ ਤੀਆਂ ਮਨਾ ਕੇ ਸਾਨੂੰ ਇਹ ਨਹੀਂ ਪੁਰਾਣੇ ਕਲਚਰ ਦੀ ਹਰ ਚੀਜ਼ ਦੀ ਸਾਨੂੰ ਉਹ ਪੂਰੀ ਯਾਦ ਤਾਜ਼ਾ ਹੋ ਜਾਂਦੀ ਆ। ਇਹ ਹੁਣ ਤਿੰਨ ਚਾਰ ਸਾਲ ਤੋਂ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਤਰੀਕੇ ਸੇ ਸਰਪੰਚ ਸਾਹਿਬ ਤੇ ਹੋਰ ਉਹ ਸਾਰੇ ਅੱਛੀ ਤਰੀਕੇ ਤੇ ਮਨਾ ਰਹੇ ਹੈਗੇ ਪੂਰੀ।
ਆਹ ਖੜਾ ਸਾਡਾ ਦਿਓਰ ਜਿਹਨੇ ਸ਼ੁਰੂਆਤ ਕੀਤੀ।
ਨਾਲੇ ਸਾਰੀ ਕੁੜੀਆਂ ਨੂੰ ਉੱਦਾਂ ਹੀ ਬੁਲਾਇਆ ਜਾਂਦਾ ਹੈ ਜਿਵੇਂ ਪਹਿਲਾਂ ਬੁਲਾਉਂਦੇ ਸੀ, ਤੇ ਹੁਣ ਸਾਰੀ ਕੁੜੀਆਂ ਨੂੰ ਪੂਰਾ ਮਾਨ ਸਨਮਾਨ ਸਭ ਕੁਝ ਦਿੱਤਾ ਜਾਂਦਾ ਹੈਗਾ।
ਉੱਦਾਂ ਦਾ ਉੱਦਾਂ ਤਾਂ ਲੇਡੀਜ਼ ਨੂੰ ਨਹੀਂ ਬਾਹਰ ਨਿਕਲੇ ਕੱਢਿਆ ਜਾਂਦਾ ਜੀ, ਐਦਾਂ ਸਾਨੂੰ ਪ੍ਰੋਗਰਾਮ 'ਤੇ ਸਾਨੂੰ ਬਹੁਤ ਮਜ਼ਾ ਆਉਂਦਾ ਜੀ ਨੱਚ ਕੇ। ਹਾਂਜੀ, ਬਿਲਕੁਲ ਬਹੁਤ।
ਸਾਰੇ ਪਿੰਡ ਦੀਆਂ ਅਹ, ਇਕੱਠੀਆਂ ਹੁੰਦੇ ਨੇ ਨਾ।
ਹਾਂਜੀ, ਲੇਡੀਜ਼ ਵੀ ਨੇ ਜੀ, ਕੁੜੀਆਂ ਜੀ, ਬਹੂਆਂ ਵੀ, ਐਦਾਂ ਮਨੋਰੰਜਨ ਕਰ ਲਈਦਾ। ਸਾਨੂੰ ਬਹੁਤ ਵਧੀਆ ਪ੍ਰੋਗਰਾਮ ਇਹਨਾਂ ਨੇ ਪਿੰਡ ਵਾਲੇ ਨੇ, ਸਰਪੰਚ ਪੰਚ ਨੇ ਕੀਤਾ ਜੀ।
ਤੁਸੀਂ ਕੁਝ ਕੁਝ ਕਹਿ ਰਹੇ ਸੀ?
ਹਾਂਜੀ, ਮੇਰਾ ਦੇਵਰ ਆ ਖੜਾ ਜੀ, ਸਾਡਾ ਦੇਵਰ ਦੇ ਥਾਂ ਲੱਗਦਾ। ਇਹਨਾਂ ਨੇ ਸ਼ੁਰੂਆਤ ਕਰੀ ਆ, ਸਾਨੂੰ ਬਹੁਤ ਵਧੀਆ ਲੱਗਿਆ ਵੀ ਸਾਡੇ ਪਿੰਡ ਵਿੱਚ ਸ਼ੁਰੂਆਤ ਬਹੁਤ ਵਧੀਆ ਹੋਈ ਆ। ਇਸ ਤਰੀਕੇ ਨਾਲ ਪੁਰਾਣਾ ਕਲਚਰ ਸਾਨੂੰ ਵਾਪਸ ਮਿਲਿਆ ਅੱਜ ਤੇ ਵੀਹ ਸਾਲ ਪਹਿਲਾਂ। ਹੁਣ ਦੀਆਂ ਮਾਡਲ ਜ਼ਮਾਨਾ ਚੱਲ ਰਿਹਾ, ਸਾਨੂੰ ਪਿਛਲਾ ਜ਼ਮਾਨਾ ਬਹੁਤ ਵਧੀਆ ਲੱਗ ਰਿਹਾ ਸੀਗਾ।
ਅੱਜ ਕੱਲ ਦਾ ਜ਼ਮਾਨਾ ਵਧੀਆ ਨੀ ਲੱਗਦਾ?
ਨਹੀਂ ਲੱਗਦਾ ਤਾਂ ਬਹੁਤ ਵਧੀਆ ਹੈ ਵੀ ਸਾਨੂੰ ਪੁਰਾਣਾ ਕਲਚਰ ਵਧੀਆ ਲੱਗਦਾ ਸੀਗਾ, ਸਭ ਤੋਂ ਜ਼ਿਆਦਾ ਪੁਰਾਣਾ ਕਲਚਰ ਦੀ ਉਹ ਆ ਬੁੱਕ।
ਪੁਰਾਣੇ ਕਲਚਰ 'ਚ ਪੁਰਾਣੇ ਕਲਚਰ 'ਚ ਚਰਖਾ ਵੀ ਕੱਤਿਆ ਜਾਂਦਾ ਸੀ।
ਖਤਮ ਹੁੰਦਾ ਜਾਂਦਾ। ਹਾਂਜੀ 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 ਹੁਣ ਜੀ ਤਕਰੀਬਨ ਪਹਿਲਾਂ ਖਤਮ ਹੁੰਦਾ ਹੈ, ਹੁਣ ਖਤਮ ਹੁੰਦਾ ਜਾਂਦਾ ਸੀ। ਦੁਬਾਰਾ ਤੇ ਇਹਨਾਂ ਨੇ ਸ਼ੁਰੂ ਕਰਤਾ ਜੀ ਪੁਰਾਣਾ ਕਲਚਰ। ਹਾਂਜੀ, ਬਹੁਤ ਵਧੀਆ।
ਸੋ ਧੰਨਵਾਦ ਕਰਦੇ ਹੋ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਧੰਨਵਾਦ ਕਰਦੇ ਆ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਸੋ ਇੱਕ ਬੋਲੀ ਹੋ ਜਾਵੇ ਤਿੰਨਾਂ ਦੀ ਇਕੱਠਿਆਂ ਦੇ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨੀ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਢੇ ਦੀ ਮੰਗੀ ਤੇ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਦੇ ਮਾਈਏ ਤਾਂ ਕੋਡੀ ਕੋਡੀ ਖੇਡਦੇ, ਹੋਰਾਂ ਦੇ ਮਾਈਏ ਤਾਂ ਕੋਡੀ ਕੋਡੀ ਖੇਡ, ਮੇਰਾ ਮਾਹੀਆ ਗਾਉਂਦਾ ਨੀ ਟੁੱਟ ਪੈਣਾ, ਸੋਹਣੀ ਜੀ ਪੱਗ ਬੰਨਦਾ ਨੀ ਟੁੱਟ ਪੈਣਾ, ਸੋਹਣੀ ਜੀ ਪੱਗ ਬੰਨਦਾ ਨੀ। ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਬਹੁਤੀ ਪੀ ਲਿਆ ਤੂੰ ਵੇ ਕੌਣ ਮੈਂ ਹਾਂ ਤੂੰ ਵੇ, ਥੋੜੀ ਪੀ ਲਿਆ ਕਰ ਵੇ ਮੁੰਡਿਆ ਕੁੱਤੇ ਚੜਦੇ ਮੂੰਹ ਵੇ, ਥੋੜੀ ਪੀ ਲਿਆ ਕਰ ਵੇ ਮੁੰਡਿਆ ਕੁੱਤੇ ਚੜਦੇ ਮੂੰਹ ਵੇ।
ਗਿੱਧਾ ਨਹੀਂ ਪਾਉਣਾ ਆਉਂਦਾ ਤੁਹਾਨੂੰ? ਗਿੱਧਾ ਨਹੀਂ ਪਾਉਣਾ ਆਉਂਦਾ? ਚਲੋ ਫਿਰ ਗਿੱਧਾ।
ਕਦੇ ਆਇਆ ਕਰੋ, ਕਦੇ ਜਾਇਆ ਕਰੋ, ਪੱਤੇ ਤੋੜ ਕਦੇ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ।
ਉਹ ਚੜਾ ਚੜਾ ਨਾ ਕਰਿਆ ਕਰਨੀ, ਵੇਖ ਚੜੇ ਨਾ ਲਾਗੇ ਨੀ, ਪਹਿਲਾਂ ਤਾਂ ਤੇਰੇ ਭਾਂਡੇ ਮਾਂਜੂ, ਬੱਲੇ ਬੱਲੇ ਬੱਲੇ। ਉਹ ਪਹਿਲਾਂ ਤਾਂ ਤੇਰੇ ਭਾਂਡੇ ਮਾਂਜੂ, ਰੋਟੀ ਦਊ ਬਣਾ ਕੇ ਨੀ ਬਹਿ ਜੀ ਪੀੜੇ ਤੇ, ਵੇ ਪਜਾਮੀ ਪਾ ਕੇ ਨੀ ਬਹਿ ਜੀ ਪੀੜੇ ਤੇ, ਵੇ ਪਜਾਮੀ ਪਾ ਕੇ ਨੀ ਬਹਿ ਜੀ ਪੀੜੇ ਤੇ, ਵੇ ਪਜਾਮੀ ਪਾ ਕੇ
ਭਾਂਡੇ ਮਾਂਜੂ ਬਾਜੀ ਪੀੜੇ ਤੇ ਬੋਲੀ ਸੱਸ ਮਰੀ ਦੇ ਮੁੰਡੇ ਜੰਮੇ, ਸੱਸ ਮਰੀ ਦੇ ਮੁੰਡੇ ਜੰਮ ਜੰਮ ਭਰੀ ਰਸੋਈ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ।
ਅੱਜ ਨਾਲ ਸਾਡੇ ਪਿੰਡ 'ਚ ਅ, ਰਿਊਨਾ ਅ, ਉੱਚਾ ਦੇ ਵਿੱਚ ਜਿਹੜਾ ਕਿ ਇਹ ਤਿਉਹਾਰ ਮਨਾਇਆ ਜਾ ਰਿਹਾ ਤੇ ਸਾਡੇ ਨਾਲ ਅ, ਪੰਚ, ਸਰਪੰਚ ਅਤੇ ਸਭ ਤੋਂ ਅ, ਜਿਹੜੇ ਕਿ ਪਿੰਡ ਦੇ ਵਿੱਚ ਜ਼ਿੰਮੇਵਾਰੀ ਨਿਭਾਉਂਦੇ ਨੇ, ਉਹ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅੱਜ ਤਿਉਹਾਰ ਮਨਾਇਆ ਜਾ ਰਿਹਾ ਤੀਆਂ ਦਾ, ਕੀ ਕਹਿਣਾ ਚਾਹੋਗੇ?
ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਲਗਾਤਾਰ ਜਦ ਤੋਂ ਹੀ ਅਸੀਂ ਤੀਆਂ ਦਾ ਤਿਉਹਾਰ ਲਗਾਤਾਰ ਮਨਾਉਂਦੇ ਆ ਰਹੇ ਹਾਂ।
ਹਾਂਜੀ,
ਪਹਿਲੇ ਸਾਲ ਕੁਝ ਹੋਰ ਸੀਗਾ, ਆਉਂਦੇ ਸਾਲ ਉਹ ਤੋਂ ਵੱਧ ਉਤਸ਼ਾਹ ਹੋਇਆ, ਐਤਕੀ ਵੀ ਦੇਖ ਰਹੇ ਹੋ। ਮਤਲਬ ਜਿੰਨੀਆਂ ਕੁੜੀਆਂ ਸਾਡੀਆਂ ਸਾਡੀਆਂ ਮਾਤਾਵਾਂ ਦਾਦੀਆਂ ਸੀਗੀਆਂ, ਉਹ ਵੀ ਅੱਜ ਆ ਕੇ ਸਾਨੂੰ ਉੱਥੇ ਉਹ ਉਮਰ ਦੀਆਂ ਅੱਸੀ ਅੱਸੀ ਸਾਲ ਦੀਆਂ ਆ ਕੇ ਨੱਚ ਕੇ ਗਈਆਂ। ਸਾਨੂੰ ਇਹੀ ਹੌਸਲਾ ਵੀ ਅੱਜ ਉਹਨਾਂ ਦੇ ਹੱਡ ਗੋਡੇ ਚੱਲ ਰਹੇ ਨੇ, ਉਹਨੇ ਕਿਹੜੀਆਂ ਖੁਰਾਕਾਂ ਖਾਧੀਆਂ ਹੋਣਗੀਆਂ। ਇਹ ਆਉਣ ਵਾਲੀ ਪੀੜ੍ਹੀ ਨੂੰ ਇੱਕ ਮੈਸੇਜ ਵੀ ਆ ਵੀ ਖੁਰਾਕਾਂ ਚੰਗੀਆਂ ਹੀ ਕੰਮ ਆਉਂਦੀਆਂ ਨੇ। ਤੇ ਦੂਜੀ ਰਾਏ ਸਾਹਿਬ ਵੱਲੋਂ ਨਾ ਆਉਣ ਦਾ ਕਾਰਨ ਇਹ ਬਣਿਆ ਕਿ ਉਹਦੀ ਚੰਡੀਗੜ੍ਹ ਕੋਈ ਮੀਟਿੰਗ ਸੀਗੀ ਸੀਐਮ ਸਾਹਿਬ ਨਾਲ ਇਲੈਕਸ਼ਨ ਦੇ ਦੌਰ ਦੇ ਵਿੱਚ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਨੇ ਫੋਨ ਤੇ ਹਾਜ਼ਰੀ ਲਵਾਈ ਆ। ਸੋ ਬਾਕੀ ਆ ਚਾਚੀ ਜੀ ਸਾਡੇ ਖੜੇ ਆ, ਇਹ ਦੱਸਣਗੇ।
ਅ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੀ ਗੱਲ ਤਾਂ ਮੈਂ ਮੇਰੇ ਪਿੰਡ ਦੀ ਪੰਚਾਇਤ ਰਿਊਨਾ ਉੱਚਾ ਤੋਂ ਸਾਡੇ ਨੌਜਵਾਨ ਸਰਪੰਚ ਦੀਪਕ ਕੁਮਾਰ, ਬੇਟਾ ਜਗਜੀਤ ਸਿੰਘ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। ਇਹਨਾਂ ਨੇ ਮਤਲਬ ਕਿ ਸਰਕਾਰਾਂ ਤਾਂ ਬਹੁਤ ਆਈਆਂ ਨੇ, ਸਰਕਾਰਾਂ ਦੇ ਆਉਣ ਦੇ ਬਾਵਜੂਦ ਜਿਹੜੀ ਆਮ ਆਦਮੀ ਵਾਲੀ ਸਰਕਾਰ ਆ, ਹੋਰ ਮੈਂ ਕੁਛ ਨਹੀਂ ਕਹਿ ਸਕਦੀ ਕਿ ਇਹ ਗੱਲ ਦਾ ਮੈਂ ਬੜਾ ਦਾਅਵਾ ਕਰਦੀ ਹਾਂ ਵੀ ਇਸ ਸਰਕਾਰ ਨੇ ਮੇਰੇ ਪਿੰਡ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਆ ਜਿਹੜਾ ਸੱਭਿਆਚਾਰਕ ਆ, ਇਹ ਬੜਾ ਪ੍ਰਫੁੱਲਤ ਕੀਤਾ। ਵੈਸੇ ਤਾਂ ਸਿੱਖ ਇਤਿਹਾਸ ਦੇ ਵਿੱਚ ਇਹ ਤੀਆਂ ਦਾ ਇਤਿਹਾਸ ਸਾਡਾ ਹੈ ਨਹੀਂਗਾ, ਜੋ ਸੱਚ ਆ, ਪਰ ਜਿਹੜਾ ਇਹ ਤੀਆਂ ਦਾ ਤਿਉਹਾਰ ਆ, ਇਹ ਸਾਡਾ ਸੱਭਿਆਚਾਰਕ ਆ, ਪੰਜਾਬੀ ਸੱਭਿਅਤਾ ਸੱਭਿਆਚਾਰਕ ਆ। ਮੇਰੇ ਪਿੰਡ ਦੀਆਂ ਧੀਆਂ, ਭੈਣਾਂ, ਮਾਤਾਵਾਂ ਸਾਰੀਆਂ ਨੂੰ ਉਰੇ ਆਉਣ ਦਾ ਮੌਕਾ ਮਿਲਿਆ। ਜੋ ਵੀ ਸਾਡੇ ਪਿੰਡ ਦੀਆਂ ਸਾਰੀਆਂ ਬਹੂਆਂ ਨੇ, ਸਾਰੀਆਂ ਆਪਣੇ ਆ ਕੇ ਉਹਨਾਂ ਨੇ ਦਿਲਾਂ ਦੇ ਗੁਬਾਰ ਕੱਢੇ। ਜੋ ਪੁਰਾਣੀ ਸੱਭਿਅਤਾ ਦੇ ਵਿੱਚ ਸੀ, ਤੀਆਂ ਦਾ ਤਿਉਹਾਰ ਇੱਕ ਇਸੇ ਲਈ ਮਨਾਇਆ ਜਾਂਦਾ ਸੀ ਵੀ ਉਹ ਆਪਣਾ ਪੁਰਾਣਾ ਜੋ ਵੀ ਉਹਨਾਂ ਦਾ ਦਿਲ ਦਾ ਗੁਬਾਰ ਸੀ, ਉਹ ਤੀਆਂ ਦੇ ਤਿਉਹਾਰ ਦੇ ਵਿੱਚ ਆਪਣਾ ਕੱਢਦੀਆਂ ਸੀ। ਸੱਸ ਨੂੰਹ ਦੀ, ਭੈਣ ਭਾਈ ਦੀ, ਦਰਾਣੀ ਜਠਾਣੀ ਦੀ ਕੋਈ ਨੋਕ ਝੋਕ ਹੁੰਦੀ ਸੀ, ਸੱਸ ਨੂੰਹ ਨੂੰ ਤਾਨਾ ਦਿੰਦੀ ਸੀ, ਨੂੰਹ ਸੱਸ ਨੂੰ ਦਿੰਦੀ ਸੀ, ਤੈਨੂੰ ਤੀਆਂ ਤੇ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ। ਨੂੰਹ ਕਹਿੰਦੀ ਸੀ, ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਦੈਂਗੜੀ ਕੁੰਡਾ ਨਾ ਖੋਲੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਇਹ ਸਾਡੀ ਸੱਭਿਅਤਾ ਸੀ, ਇਹ ਪੁਰਾਣਾ ਤਿਉਹਾਰ ਸੀ। ਮੈਂ ਇਸ ਤੇ ਆਪਣੇ ਸਰਕਾਰ ਦਾ, ਆਮ ਆਦਮੀ ਸਰਕਾਰ ਦਾ, ਲਖਵੀਰ ਰਾਏ ਦਾ, ਬਹੁਤ ਵਧੀਆ ਬੰਦੇ ਨੇ, ਜੋ ਕਿ ਉਹਨਾਂ ਨੇ ਸਾਡੇ ਸੱਠ ਸਾਲ ਤੋਂ ਪੁਰਾਣਾ ਵਿਛੜਿਆ ਹੋਇਆ ਇਹ ਸਾਡਾ ਪਿੰਡ ਦੇ ਤੀਆਂ ਦਾ ਤਿਉਹਾਰ ਉਹਨਾਂ ਨੇ ਦੁਬਾਰਾ ਪ੍ਰਫੁੱਲਤ ਕੀਤਾ। ਪਹਿਲੇ ਸਾਲ ਜਦੋਂ ਉਹਨਾਂ ਨੇ ਮਨਾਇਆ ਸੀ, ਉਹਨਾਂ ਦੇ ਮੈਸੇਜ ਆਏ ਸੀ, ਬੜਾ ਸਾਡਾ ਮਾਣ ਤਾਣ ਕਰਕੇ ਗਏ ਨੇ। ਅਸੀਂ ਸਾਰੀਆਂ ਬੀਬੀਆਂ ਨਾਲ ਨੱਚੇ ਵੀ ਹਾਂ।
ਤੇ ਉਸ ਤੋਂ ਪਿਛਲੇ ਸਾਲ ਮੈਂ ਫੌਰਨ ਸੀ, ਮੈਨੂੰ ਪਤਾ ਨਹੀਂ, ਕਹਿੰਦੇ ਨੇ ਵੀ ਬਹੁਤ ਵਧੀਆ ਪ੍ਰੋਗਰਾਮ ਸੀ। ਇਸ ਵਾਰ ਮੈਂ ਫੇਰ ਇੱਥੇ ਆ ਤੇ ਬਹੁਤ ਵਧੀਆ, ਸਾਰੀਆਂ ਪਿੰਡ ਦੀ ਹਰ ਇੱਕ ਸਾਰੀ ਪਾਰਟੀਬਾਜ਼ੀ ਨੂੰ ਪਿੱਛੇ ਛੱਡ ਕੇ ਸਾਰੇ ਪਿੰਡ ਦੀ ਧੀ ਨੂੰਹ ਇੱਥੇ ਪਹੁੰਚੀ ਆ। ਸਾਰਿਆਂ ਨੇ ਬੜਾ ਵਧੀਆ ਆਪਣਾ ਦਿਲਾਂ ਦਾ ਗੁਬਾਰ ਕੱਢਿਆ, ਸਾਰੇ ਨੱਚੇ ਟੱਪੇ, ਬਹੁਤ ਵਧੀਆ ਪ੍ਰੋਗਰਾਮ ਮਨਾਇਆ। ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਆਮ ਆਦਮੀ ਸਰਕਾਰ, ਸਾਡੇ ਹਲਕੇ ਦੇ ਐਮ ਐਲ ਏ ਮੌਜੂਦਾ ਲਖਵੀਰ ਸਿੰਘ ਰਾਏ ਦਾ ਤੇ ਮੇਰੇ ਪਿੰਡ ਦੀ ਪੰਚਾਇਤ ਦਾ, ਪਤਵੰਤੇ ਸੱਜਣਾ ਦਾ ਬਹੁਤ ਦਿ- ਦਿਲੋਂ ਤਹਿ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਰ, ਹੋਰ ਕੀ ਖਾਸ ਪ੍ਰਬੰਧ ਕੀਤੇ ਗਏ ਸੀ, ਜਿਸ ਤਰ੍ਹਾਂ ਧੀਆਂ ਨੂੰ ਸਨਮਾਨ ਕੀਤਾ ਗਿਆ ਤੇ ਇਸ ਤੋਂ ਇਲਾਵਾ ਹੋਰ ਕੀ ਸੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਦੋਂ ਦੀ ਆਮ ਆਦਮੀ ਦੀ ਸਰਕਾਰ ਬਣੀ ਹੈ ਜੀ, ਤੇ ਸਾਡੇ ਮੁੱਖ ਮੰਤਰੀ ਸਾਹਿਬ ਦਾ ਇਹ ਇੱਕ ਟੀਚਾ ਵੀ ਆ, ਉਦੇਸ਼ ਆ ਉਹਨਾਂ ਦਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੀ, ਤੇ ਉਹਨਾਂ ਦਾ ਇਹ ਇੱਕ ਸ਼- ਉਪਰਾਲਾ ਸ਼ੁਰੂ ਕੀਤਾ ਹੋਇਆ, ਉਹਦੇ ਵਿੱਚ ਇੱਕ ਸਾਡੀ ਪਹਿਲ ਕਦਮੀ ਸੀ। ਅਸੀਂ ਐਤਕੀ ਇਹ ਸਾਡਾ ਤੀਜਾ ਪ੍ਰੋਗਰਾਮ ਹੈ, ਤੀਜਾ ਸਾਲ ਆ ਇਹ ਤੀਆਂ ਦਾ, ਤੇ ਅਸੀਂ ਪਹਿਲੇ ਸਾਲ ਤੋਂ ਹੀ ਮਤਲਬ ਵਧੀਆ ਤੋਂ ਵਧੀਆ ਕਰਦੇ ਆ ਰਹੇ ਹਾਂ। ਤੇ ਕਿਤੇ ਨਾ ਕਿਤੇ ਜਿਹੜਾ ਸੱਭਿਆਚਾਰ ਹੈ ਖਤਮ ਹੁੰਦਾ ਜਾ ਰਿਹਾ ਜੀ। ਆਪਾਂ ਵੀ ਦੇਖਦੇ ਹਾਂ ਲੋਕ ਕੰਮਾਂ ਕਾਰਾਂ 'ਚ ਬਿਜੀ ਹੋ ਗਏ, ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਜੀ ਮਿਲ ਵਰਤਨ ਦਾ। ਸੋ ਇੱਕ ਅ, ਮਤਲਬ ਪ੍ਰੋਗਰਾਮ ਇਹੋ ਜਿਹਾ ਇੱਕ ਆਪਾਂ ਕਹਿ ਸਕਦੇ ਹਾਂ ਜੀ ਬਣਾਇਆ ਗਿਆ ਕਿ ਜਿੱਥੇ ਧੀ ਮਾਵਾਂ ਅ, ਧੀਆਂ ਭੈਣਾਂ ਇਕੱਠੀਆਂ ਹੁੰਦੀਆਂ ਨੇ, ਆਪਣੀਆਂ ਸਹੇਲੀਆਂ ਇਕੱਠੀਆਂ ਹੁੰਦੀਆਂ ਨੇ, ਮਿਲ ਵਰਤ ਮਤਲਬ ਇਕੱਠੇ ਹੁੰਦੇ ਨੇ, ਉਰੇ ਨੱਚਦੇ ਗਾਉਂਦੇ ਨੇ, ਆਪਣੀ ਖੁਸ਼ੀ ਮਨਾਉਂਦੇ ਨੇ ਜੀ ਉਹ। ਤੇ ਸਾਡੀ ਮਤਲਬ ਇਹੀ ਕੋਸ਼ਿਸ਼ ਰਹੂਗੀ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਜਿਹੜਾ ਤਿਉਹਾਰ ਆ ਹੋਰ ਵੀ ਵੱਧ ਚੜ੍ਹ ਕੇ ਵਧੀਆ ਤਰੀਕੇ ਨਾਲ ਮਨਾਇਆ ਜਾਵੇ।
ਜੀ, ਜਿਸ ਤਰ੍ਹਾਂ ਤੁਸੀਂ ਪਿੰਡ ਦੇ ਸਰਪੰਚ ਵੀ ਹੋ, ਸਾਰੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਆਉਂਦੀ ਆ, ਤਾਂ ਜਦੋਂ ਹੁਣ ਧੀਆਂ ਨੂੰ ਅੱਗੇ ਆਉਣ ਦਾ ਮੌਕਾ ਮਿਲ ਰਿਹਾ ਤਾਂ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ ਕਿ ਹੁਣ ਪ੍ਰੋਗਰਾਮ 'ਚ ਕੁੜੀਆਂ ਨੂੰ ਇਕੱਠਾ ਕਰਨਾ, ਫਿਰ ਇਹ ਪ੍ਰੋਗਰਾਮ ਅੱਗੇ ਅੱਗੇ ਇਹ ਚਾ- ਸਾਰਾ ਕੁਝ ਹੋਣਾ, ਗਿੱਧਾ ਪਾਉਣਾ, ਕਿੰਨਾ ਕੁ ਟਾਈਮ ਲੱਗ ਗਿਆ?
ਅਸੀਂ ਵੈਸੇ ਇਹ ਹਫਤਾ ਹੋ ਗਿਆ ਸੀ, ਹਫਤਾ ਪਹਿਲਾਂ ਮਤਲਬ ਪ੍ਰੋਗਰਾਮ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਸੀਗੀਆਂ ਜੀ। ਤੇ ਅਸੀਂ ਨੇ ਪਿੰਡ 'ਚ ਅਨਾਉਂਸਮੈਂਟ ਵੀ ਕਰਿਆ ਤਾ, ਉਰੇ ਇਕੱਠ ਵੀ ਕਰਿਆ ਤਾ ਬੀਬੀਆਂ ਦਾ ਜੀ, ਭੈਣਾਂ ਦਾ, ਆਪਣੀਆਂ ਦਾ, ਕਿ ਜਿਹੜੀਆਂ ਵੀ ਧੀਆਂ ਭੈਣਾਂ ਵਿਆਹੀਆਂ ਗਈਆਂ ਨੇ ਕਿ ਸਪੈਸ਼ਲ ਉਹਨਾਂ ਨੂੰ ਉਰੇ ਜ਼ਰੂਰ ਬੁਲਾਓ।
ਅੱਛਾ, ਸਪੈਸ਼ਲ ਬੁਲਾਇਆ ਗਿਆ ਸੀ।
ਹਾਂਜੀ, ਉਹਦੇ ਵਿੱਚ ਸਾਡੇ ਮਤਲਬ ਕਾਫੀ ਉਮਰ ਦੀਆਂ ਵੀ ਲੇਡੀਜ਼ ਆਈਆਂ ਨੇ, ਧੀਆਂ ਭੈਣਾਂ ਆਈਆਂ ਨੇ ਜੀ, ਕਿਸੇ ਦੀ ਕੋਈ ਭੂਆ ਲਾ ਲਓ, ਕੋਈ ਭੈਣ ਲਾ ਲਓ ਜੀ, ਉਹ ਵੀ ਇੱਥੇ ਅੱਜ ਪਹੁੰਚੀਆਂ ਨੇ ਜੀ ਤੇ ਆਪਣਾ ਪ- ਤਿਉਹਾਰ ਮਨਾਇਆ ਜੀ ਉਹਨਾਂ ਨੇ। ਤੇ ਅਸੀਂ ਉਹਨਾਂ ਦਾ ਜੋ ਮਾਨ ਸਨਮਾਨ ਵਜੋਂ ਉਹਨਾਂ ਨੂੰ ਸੰਧਾਰਾ ਦਿਆ ਜਾਂਦਾ ਜੀ, ਪਿਛਲੇ ਆਪਾਂ ਦੇਖਦੇ ਹਾਂ ਸੱਭਿਆਚਾਰ ਦੇ ਵਿੱਚ, ਉਹੀ ਸੰਧਾਰਾ ਅੱਜ ਅਸੀਂ ਵੀ ਕੋਸ਼ਿਸ਼ ਕੀਤੀ ਉਹਨਾਂ ਨੂੰ ਦਿੱਤਾ ਜੀ, ਤੇ ਨਾਲ ਜੋ ਸਾਤੋਂ ਪੰਚਾਇਤ ਵੱਲੋਂ ਸਰਿਆ ਉਹਨਾਂ ਨੂੰ ਸ਼ਗਨ ਦਿੱਤਾ ਗਿਆ ਜੀ।
ਜੀ।
ਧੰਨਵਾਦ ਜੀ।
ਅ, ਸਰ, ਜਿਸ ਤਰ੍ਹਾਂ ਗੱਲ ਕਰੀਏ ਕਿ ਸਰ ਨੇ ਕਿ ਵੀ ਬਹੁਤ ਅ, ਕੁੜੀਆਂ ਨੂੰ ਸਨਮਾਨ ਕੀਤਾ ਗਿਆ, ਸਪੈਸ਼ਲ ਬੁਲਾਇਆ ਗਿਆ, ਇਹ ਪਹਿਲੀ ਵਾਰ ਹੋਇਆ ਜਾਂ ਪਹਿਲਾਂ ਕਿੰਨੇ ਕੁ ਸਾਲਾਂ ਤੋਂ ਇਹ ਜਿਹੜਾ ਚੱਲ ਰਿਹਾ?
ਇਹ ਰੂਟੀਨ 'ਚ ਸਾਨੂੰ ਤਿੰਨ ਸਾਲ ਲਗਾਤਾਰ ਹੋ ਗਏ। ਐਤਕੀ ਅਸੀਂ ਨੇ ਵੱਖਰਾ ਕੀਤਾ ਥੋੜ੍ਹਾ ਜਿਹਾ, ਐਤਕੀ ਬਿਸਕੁਟਾਂ ਦਾ ਸੰਧਾਰਾ ਦਿੱਤਾ।
ਜੀ, ਪਹਿਲਾਂ ਕੀ ਹੁੰਦਾ ਸੀਗਾ?
ਪਹਿਲਾਂ ਕਦੇ ਅਸੀਂ ਬਰਫੀ ਦਿੰਦੇ ਸੀਗੇ। ਹਾਂ, ਐਤਕੀ ਇਹਨੇ ਵੀ ਜੋ ਸੱਭਿਆਚਾਰ ਅਸਲ ਚੀਜ਼ ਆ ਵੀ ਉਹ ਦਿੱਤੀ ਜਾਵੇ।
ਜੀ।
ਅਸੀਂ ਨਾਲ ਸ਼ਗਨ ਅਤੇ ਬਿਸਕੁਟਾਂ ਦਾ ਸੰਧਾਰਾ ਦਿੱਤਾ ਗਿਆ।
ਜੀ, ਜਿਸ ਤਰ੍ਹਾਂ ਨਾ ਪਹਿਲਾਂ ਬਿਸਕੁਟ ਦਿੱਤੇ ਜਾਂਦੇ ਸੀਗੇ, ਤੁਸੀਂ ਕਹਿ ਰਹੇ ਹੋ ਕਿ ਜਿਸ ਤਰ੍ਹਾਂ ਪਹਿਲਾਂ ਬਰਫੀਆਂ ਦਿੱਤੀਆਂ ਜਾ ਰਹੀਆਂ ਸੀ, ਇਸ ਵਾਰ ਕੀ ਹੋਇਆ ਕਿ ਹੁਣ ਬਿਸਕੁਟ ਹੀ ਦੇਣੇ ਆ, ਕਿ ਉਹ ਦੁਬਾਰਾ ਸੱਭਿਆਚਾਰ ਯਾਦ ਕਰਵਾਉਣਾ ਹੈ?
ਇਹ ਸਾਡਾ ਪੰਜਾਬੀ ਵਿਰਸਾ ਨਾ, ਜਿਹੜਾ ਪਹਿਲਾਂ ਸੀ ਤੀਆਂ ਦਾ ਸੰਧਾਰਾ ਸੀ, ਇਹ ਇੱਕ ਧੀਆਂ ਦੀ ਮਤਲਬ ਕਿ ਭੈਣ ਭਾਈਆਂ ਦੀ ਪ੍ਰਾਪਰਟੀ ਹੁੰਦੀ ਸੀ। ਜਿਹੜੇ ਅੰਗਰੇਜ਼ ਨੇ ਉਹ ਤਾਂ ਉੱਥੇ ਧੀਆਂ ਉਹਨਾਂ ਦੀਆਂ ਬਰਾਬਰ ਬਰਾਬਰ ਦਾ ਹਿੱਸੇਦਾਰ ਨੇ। ਸਾਡਾ ਜਿਹੜਾ ਪੰਜਾਬੀ ਵਿਰਸਾ, ਪੰਜਾਬੀ ਸੱਭਿਆਚਾਰ ਆ, ਇਹਦੇ ਵਿੱਚ ਸਾਡੇ ਧੀਆਂ ਨੂੰ ਇਹ ਸਨਮਾਨ ਆ ਪ੍ਰਾਪਰਟੀ ਦਾ, ਵੀ ਸਾਡੀਆਂ ਧੀਆਂ ਵੀ ਸਾਡੇ ਘਰ ਦਾ ਹਿੱਸੇਦਾਰ ਨੇ। ਹੁਣ ਜਿੱਦਾਂ ਸਾਡੀ ਪੰਚਾਇਤ ਨੇ ਪਹਿਲੇ ਸਾਲ ਬਰਫੀ ਦੇ ਸੰਧਾਰੇ ਦਿੱਤੇ ਕੁੜੀਆਂ ਨੂੰ, ਦੂਸਰੇ ਸਾਲ ਲੱਡੂਆਂ ਦੇ ਦਿੱਤੇ, ਇਸ ਲਈ ਤੀਸਰੀ ਵਾਰ ਪੰਜਾਬੀ ਵਿਰਸਾ ਵੀ ਦੁਬਾਰਾ ਦੁਬਾਰਾ ਯਾਦ ਕਰਾਉਣ ਵਾਸਤੇ, ਜਿਹੜੀ ਸਾਡੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਕੀ ਪਤਾ ਸੀ ਵੀ ਸੰਧਾਰਾ ਕਿਵੇਂ ਜਾਂਦਾ ਸੀ, ਕਿਵੇਂ ਦਿੰਦਾ ਸੀ ਤੇ ਕਾਹਦਾ ਦਿੰਦਾ ਸੀ। ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਦੱਸਣ ਲਈ, ਨਵੀਂ ਪੀੜ੍ਹੀ ਨੂੰ ਦੱਸਣ ਲਈ ਬਿਸਕੁਟਾਂ ਦਾ ਸੰਧਾਰਾ ਪੁਰਾਣਾ ਉਹ ਚਾਲੂ ਕੀਤਾ।
ਤੁਸੀਂ ਮੰਨਦੇ ਹੋ ਕਿ ਫਿਰ ਸੱਭਿਆਚਾਰ ਅਲੋਪ ਹੋ ਗਿਆ?
ਬਿਲਕੁਲ ਜੀ, ਅਲੋਪ ਹੋਇਆ। ਅਸੀਂ ਉਹਨੂੰ ਉਠਾਲਣ ਵਾਸਤੇ ਹੀ ਤਿੰਨ ਸਾਲ ਹੋ ਗਏ ਇਹ ਪਰੰਪਰਾ ਕਰਦਿਆਂ ਨੂੰ। ਪੁਰਾਣਾ ਜੇ ਇਹ ਸਾਡਾ ਵਿਰਸਾ ਖੋਇਆ, ਉਹਨੂੰ ਦੁਬਾਰਾ ਜਗਾਉਣ ਵਾਸਤੇ ਨਵੀਂ ਪੀੜ੍ਹੀ ਨੂੰ, ਸਾਡੇ ਤਾਂ ਚਾਰ ਸਾਲ ਨੂੰ ਬੱਚਿਆਂ ਨੂੰ ਬਿਲਕੁਲ ਪਤਾ ਹੀ ਨਹੀਂ ਸੀ, ਪਤਾ ਨਹੀਂ ਸੀ ਲੱਗਣਾ ਇਸ ਚੀਜ਼ ਦਾ, ਤਾਂ ਕਿ ਉਹਨਾਂ ਨੂੰ ਦੁਬਾਰਾ ਦੱਸਣ ਲਈ, ਜਾਗਰੂਕ ਕਰਨ ਲਈ, ਨਵੀਂ ਪੀੜ੍ਹੀ ਨੂੰ ਜਾਗਰੂਕ ਕਰਨ ਲਈ, ਪੁਰਾਣੇ ਸੱਭਿਆਚਾਰ ਨਾਲ ਜੋੜਨ ਲਈ ਇਹ ਤੀਆਂ ਦਾ ਤਿਉਹਾਰ ਮਨਾਇਆ।
ਅੱਜ ਕੁੜੀਆਂ ਅੱਗੇ ਆ ਰਹੀਆਂ ਮੁੰਡਿਆਂ ਨਾਲੋਂ, ਕਿੰਨੀ ਕੁ ਖੁਸ਼ੀ ਮਿਲਦੀ ਹੈ ਸੁਣ ਕੇ?
ਖੁਸ਼ੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਜਿੰਨੀ ਕਹਿ ਦੋ। ਕੁੜੀਆਂ ਹੀ ਅੱਜ ਕੱਲ੍ਹ ਸਭ ਕਾਸੇ ਦੇ ਵਿੱਚ ਅੱਗੇ ਕੁੜੀਆਂ ਹੀ ਕਰਦੀਆਂ ਨੇ, ਜਿਹੜਾ ਕਿ ਅਸੀਂ ਪਹਿਲਾਂ ਕੁੜੀਆਂ ਨੂੰ ਪਹਿਲ ਨਹੀਂ ਸੀ ਦਿੰਦੇ ਵੀ ਕੁੜੀਆਂ ਨੂੰ ਪੜ੍ਹਨ ਨਹੀਂ ਜਾਣ ਦੇਣਾ, ਕੁੜੀਆਂ ਨੂੰ ਆਹ ਨਹੀਂ ਕਰਨ ਦੇਣਾ। ਅੱਜ ਕੱਲ੍ਹ ਕੀ ਨਹੀਂ, ਕੁੜੀਆਂ ਆਈ ਪੀ ਐਸ ਅਫਸਰ ਤੱਕ ਕੁੜੀਆਂ ਨੇ, ਸਾਰੇ ਕੁਛ ਕੁੜੀਆਂ ਹੀ ਕਰ ਰਹੀਆਂ ਨੇ, ਸਭ ਕੁਛ।
ਜੀ ਸਰ, ਤੁਸੀਂ ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਕਹਾਂਗੇ ਜੀ, ਜਿਹੜੇ ਆਪਣੇ ਪੁਰਾਣੇ ਸੱਭਿਆਚਾਰ ਦੇ ਤਿਉਹਾਰ ਨੇ ਉਹ ਇਸੇ ਤਰ੍ਹਾਂ ਰਲ ਮਿਲ ਕੇ ਮਤਲਬ ਮਨਾਉਂਦੇ ਰਹੋ। ਜੋ ਵੀ ਮਤਲਬ ਚੀਜ਼ਾਂ ਅਲੋਪ ਹੋ ਰਹੀਆਂ ਨੇ, ਉਹਨਾਂ ਨੂੰ ਮੁਰਜ ਮੁੜ ਮੁੜ ਸੁਰਜੀਤ ਕੀਤਾ ਜਾਵੇ। ਅਸੀਂ ਵੀ ਸਹਿਯੋਗ ਦੇਵਾਂਗੇ ਜਿੰਨਾ ਮਤਲਬ ਦੇ ਸਕਦੇ ਹਾਂ, ਤੇ ਉਹਨਾਂ ਵੱਲੋਂ ਜੋ ਕੋਆਪਰੇਸ਼ਨ ਆ ਉਹ ਵੀ ਆਪਣਾ ਜ਼ਰੂਰ ਦੇਣ ਜੀ ਇਹਦੇ ਵਿੱਚ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹੋ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ।
ਤੇ ਤੁਸੀਂ ਵੀ ਜਿਸ ਤਰ੍ਹਾਂ ਕਿਹਾ ਹੈ ਕਿ ਤੁਸੀਂ ਸੱਭਿਆਚਾਰ ਨੂੰ ਯਾਦ ਰੱਖੋ, ਤੇ ਉਹਨਾਂ ਨੇ ਵੀ ਕਿਹਾ ਹੈ ਕਿ ਅਸੀਂ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਆ ਉਹਨੂੰ ਜਾ- ਦੁਬਾਰਾ ਜਾਗਰੂਕ ਕੀਤਾ ਜਾਵੇ, ਤੇ ਉੱਥੇ ਹੀ ਧੀਆਂ ਨੂੰ ਬਹੁਤ ਸਾਰਾ ਮੈਸੇਜ ਵੀ ਦਿੱਤਾ ਜਾ ਰਿਹਾ ਹੈ। ਤੇ ਠੀਕ ਹੈ, ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸਾਉਣ ਦਾ ਤਿਉਹਾਰ ਹੁੰਦਾ ਹੈ ਕੁੜੀਆਂ ਲਈ ਹੁੰਦਾ ਹੈ, ਤੇ ਸੋ ਤੁਸੀਂ ਵੀ ਇਸ ਤਿਉਹਾਰ ਨੂੰ ਇੰਜੋਏ ਕਰਿਆ ਕਰੋ ਤੇ ਆਪਣੇ ਸੱਭਿਆਚਾਰ ਨੂੰ ਵੀ ਯਾਦ ਰੱਖਿਆ ਕਰੋ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।